ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ। ਤਿੰਨ ਸਕੇ ਭਰਾ, ਨਿੱਕੇ ਨਿੱਕੇ ਮਾਸੂਮ ਬੱਚੇ ਬਾਹਰ ਖੇਡ ਰਹੇ ਸੀ, ਘਰ ਦੇ ਬਾਹਰ ਖੇਡ ਰਹੇ ਸੀ, ਤਾਂ ਅਚਾਨਕ ਬੱਚੇ ਆਪਣੇ ਘਰ ਦੇ ਬਾਹਰ ਜਿਹੜਾ ਟਰੈਕਟਰ ਖੜਾ ਸੀ ਉਹਦੇ ਉੱਪਰ ਜਾ ਕੇ ਬੈਠ ਜਾਂਦੇ ਨੇ, ਟਰੈਕਟਰ ਦੀ ਸੈਲਫ ਮਾਰ ਦਿੰਦੇ ਨੇ ਤੇ ਉਹ ਤਿੰਨੋਂ ਹੀ ਬੱਚੇ ਉਸੇ ਟਰੈਕਟਰ ਦੇ ਨੀਚੇ ਆ ਜਾਂਦੇ ਨੇ, ਜਿਹਦੇ ਕਰਕੇ ਇੱਕ ਭਰਾ ਦੀ ਵਿੱਚੋਂ ਮੌਤ ਹੋ ਚੁੱਕੀ ਆ। ਇਹ ਘਟਨਾ ਕਾਦੀਆਂ ਦੇ ਪਿੰਡ ਖਾਰਾ ਦੇ ਡੇਰਾ ਤੋਂ ਸਾਹਮਣੇ ਆ ਰਹੀ ਆ, ਜਿੱਥੇ ਡੇਰੇ ਦੇ ਬਾਹਰ ਆਪਣੇ ਘਰ ਦੇ ਬਾਹਰ ਹੀ ਟਰੈਕਟਰ ਖੜਾ ਹੋਇਆ ਸੀ ਤੇ ਟਰੈਕਟਰ ਤੇ ਜਾ ਕੇ ਮਾਸੂਮ ਤਿੰਨ ਬੱਚੇ ਬੈਠ ਜਾਂਦੇ ਨੇ, ਉੱਥੇ ਜਾ ਕੇ ਖੇਡਣ ਲੱਗ ਜਾਂਦੇ ਨੇ, ਤਾਂ ਵਿੱਚੋਂ ਇੱਕ ਬੱਚਾ ਟਰੈਕਟਰ ਨੂੰ ਸੈਲਫ ਮਾਰ ਦਿੰਦਾ ਏ, ਜਿਹਦੇ ਕਰਕੇ ਟਰੈਕਟਰ ਸਟਾਰਟ ਹੁੰਦਾ ਤਾਂ ਉਹ ਬੱਚੇ ਟਰੈਕਟਰ ਦੇ ਨੀਚੇ ਆ ਜਾਂਦੇ ਆ। ਟਰੈਕਟਰ ਦੇ ਨੀਚੇ ਆਉਣ ਕਰਕੇ, ਟਰੈਕਟਰ ਦੇ ਥੱਲੇ ਆਉਣ ਕਰਕੇ ਵਿੱਚੋਂ ਇੱਕ ਬੱਚੇ ਦੀ ਮੌਤ ਹੋ ਜਾਂਦੀ ਹੈ ਤੇ ਦੋ ਬੱਚੇ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਗੰਭੀਰ ਰੂਪ ਦੇ ਵਿੱਚ ਜ਼ਖਮੀ ਬੱਚਿਆਂ ਨੂੰ ਹਸਪਤਾਲ ਦੇ ਅੰਦਰ ਦਾਖਲ ਕਰਵਾਇਆ ਜਾਂਦਾ, ਤਾਂ ਹੁਣ ਉਹ ਜਿਹੜੇ ਬੱਚੇ ਹੈਗੇ ਹਸਪਤਾਲ ਦੇ ਅੰਦਰ ਦਾਖਲ ਨੇ ਦੋ। ਤਾਂ ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ ਆ, ਕਹਿੰਦੇ ਸਾਨੂੰ ਨਹੀਂ ਸੀ ਪਤਾ ਕਿ ਸਾਡੀਆਂ ਖੁਸ਼ੀਆਂ ਪਲਾਂ ਵਿੱਚ ਹੀ ਗਮੀ ਦੇ ਵਿੱਚ ਬਦਲ ਜਾਣੀਆਂ, ਕਿਉਂਕਿ ਅਸੀਂ ਤਾਂ ਆਪੋ ਆਪਣੇ ਕੰਮੀ ਲੱਗੇ ਹੋਏ ਸੀ ਤੇ ਬੱਚੇ ਖੇਡ ਰਹੇ ਸੀ ਜਿਵੇਂ ਅਕਸਰ ਹੀ ਉਹ ਖੇਡਦੇ ਨੇ, ਪਰ ਸਾਨੂੰ ਨਹੀਂ ਸੀ ਪਤਾ ਕਿ ਕੁਝ ਪਲਾਂ ਵਿੱਚ ਹੀ ਸਾਡੇ ਨਾਲ ਐਡੀ ਵੱਡੀ ਘਟਨਾ ਵਾਪਰ ਜਾਵੇਗੀ। ਤਿੰਨੇ ਭਰਾ ਇਹ ਆਪਣੀ ਮਸਤੀ ਦੇ ਵਿੱਚ ਖੇਡ ਰਹੇ ਸੀ, ਨਿੱਕੇ ਨਿੱਕੇ ਮਾਸੂਮ ਬੱਚੇ, ਤਾਂ ਕੁਝ ਹੀ ਪਲਾਂ ਦੇ ਵਿੱਚ ਜਦੋਂ ਉਹ ਜਾ ਕੇ ਟਰੈਕਟਰ ਦੇ ਉੱਪਰ ਬੈਠਦੇ ਨੇ, ਟਰੈਕਟਰ ਦੀ ਸੈਲਫ ਸਟਾਰਟ ਕਰ ਦਿੰਦੇ ਨੇ, ਟਰੈਕਟਰ ਸਟਾਰਟ ਕਰ ਦਿੰਦੇ ਨੇ, ਤਾਂ ਉਹਨਾਂ ਵਿੱਚੋਂ ਇੱਕ ਬੱਚਾ, ਤਿੰਨੇ ਬੱਚੇ ਟਰੈਕਟਰ ਦੇ ਨੀਚੇ ਆ ਜਾਂਦੇ ਆ ਤੇ ਇੱਕ ਬੱਚੇ ਦੀ ਮੌਤ ਹੋ ਜਾਂਦੀ ਆ ਤੇ ਦੋ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਮਾਂ-ਬਾਪ ਰੋ ਰਹੇ ਨੇ ਤੇ ਡਾਕਟਰਾਂ ਕੋਲੋਂ ਵੀ ਇਹ ਮੰਗ ਕਰ ਰਹੇ ਨੇ ਕਿ ਕਿਸੇ ਨਾ ਕਿਸੇ ਤਰੀਕੇ ਜਿਹੜੇ ਸਾਡੇ ਦੋ ਬੱਚੇ ਨੇ ਇਹਨਾਂ ਨੂੰ ਬਚਾ ਲਿਆ ਜਾਵੇ। ਬੇਹੱਦ ਮੰਦਭਾਗੀ ਤੇ ਦੁਖਦਾਇਕ ਘਟਨਾ ਹੈ ਕਿ ਤਿੰਨ ਮਾਸੂਮ ਬੱਚੇ ਇੱਕੋ ਹੀ ਘਰ ਦੇ ਸਕੇ ਭਰਾ ਤਿੰਨਾਂ ਤਿੰਨੇ ਜਿਹੜੇ ਟਰੈਕਟਰ ਦੇ ਨੀਚੇ ਆ ਜਾਂਦੇ ਆ, ਜਿਹਦੇ ਕਰਕੇ ਇੱਕ ਬੱਚੇ ਦੀ ਮੌਤ ਹੋ ਜਾਂਦੀ ਆ ਤੇ ਦੋ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਆ। ਸਾਰੇ ਭੈਣ ਭਰਾਵਾਂ ਨੂੰ ਚਾਹੀਦਾ ਕਿ ਜਿਹੜੇ ਸਾਡੇ ਘਰ ਦੇ ਅੰਦਰ ਛੋਟੇ-ਛੋਟੇ ਮਾਸੂਮ ਬੱਚੇ ਨੇ, ਉਹ ਕੋਸ਼ਿਸ਼ ਕਰਦੇ ਨੇ ਕਿ ਜੇਕਰ ਸਾਡੇ ਘਰ ਵਿੱਚ ਗੱਡੀ ਆ, ਮੋਟਰਸਾਈਕਲ ਆ, ਸਕੂਟਰ ਆ ਜਾਂ ਟਰੈਕਟਰ ਆ, ਤਾਂ ਵੱਡਿਆਂ ਨੂੰ ਦੇਖ ਕੇ ਉਹਨਾਂ ਦਾ ਮਨ ਹੁੰਦਾ ਏ, ਉਹਨਾਂ ਦੇ ਮਨ ਵਿੱਚ ਵੀ ਇੱਕ ਲਾਲਚ ਹੁੰਦਾ ਪਿਆਰਾ ਜਿਹਾ ਕਿ ਜਿਹੜੀਆਂ ਇਹ ਵੱਡੀਆਂ ਚੀਜ਼ਾਂ ਅਸੀਂ ਇਹਨਾਂ ਨੂੰ ਚਲਾਈਏ। ਬੱਚੇ ਅਕਸਰ ਹੀ ਜਾ ਕੇ ਵੱਡੇ ਵਹੀਕਲਾਂ ਦੇ ਉੱਪਰ ਜਾ ਕੇ ਉਹਦੀ ਛੇੜਛਾੜ ਕਰਨ ਲੱਗ ਜਾਂਦੇ ਨੇ, ਤਾਂ ਸਾਨੂੰ ਇਹ ਚੀਜ਼ ਦਾ ਪੂਰਾ ਖਿਆਲ ਰੱਖਣਾ ਚਾਹੀਦਾ ਕਿ ਸਾਡੇ ਟਰੈਕਟਰ ਦੇ ਵਿੱਚ, ਸਾਡੀ ਗੱਡੀ ਦੇ ਵਿੱਚ, ਸਾਡੇ ਸਕੂਟਰ ਮੋਟਰਸਾਈਕਲ ਦੇ ਅੰਦਰ ਕੋਈ ਚਾਬੀ ਨਾ ਰਹਿ ਜਾਵੇ, ਉਹਨਾਂ ਨੂੰ ਚਾਬੀ ਲੱਗੀ ਨਾ ਰਹਿ ਜਾਵੇ, ਤਾਂ ਕਿ ਜਿਹੜਾ ਸਾਡੇ ਬੱਚੇ ਆ ਉਹਨਾਂ ਦਾ ਕੋਈ ਨੁਕਸਾਨ ਨਾ ਹੋ ਜਾਵੇ। ਅਕਸਰ ਹੀ ਸਾਨੂੰ ਆਪਣੇ ਜਿਹੜੇ ਛੋਟੇ-ਛੋਟੇ ਘਰ ਦੇ ਅੰਦਰ ਬੱਚੇ ਆ ਉਹ ਖੇਡ ਰਹੇ ਹੁੰਦੇ ਆ, ਤਾਂ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ ਕਿ ਕਿਤੇ ਕੋਈ ਮੰਦਭਾਗੀ ਘਟਨਾ ਨਾ ਵਾਪਰ ਜਾਵੇ। ਵੈਸੇ ਜਦੋਂ ਬੱਚੇ ਖੇਡ ਰਹੇ ਹੁੰਦੇ ਆ ਤਾਂ ਮਾਂ-ਬਾਪ ਵੀ ਆਪਣੇ ਕੰਮ ਵਿੱਚ ਰੁੱਝਿਆ ਹੁੰਦਾ, ਖਿਆਲ ਵੀ ਨਹੀਂ ਰਹਿੰਦਾ, ਪਰ ਫਿਰ ਵੀ ਕੋਸ਼ਿਸ਼ ਕਰਨੀ ਚਾਹੀਦੀ ਆ ਬੇਹੱਦ ਮੰਦਭਾਗੀ ਤੇ ਦਰਦਨਾਕ ਘਟਨਾ ਕਹੀ ਜਾ ਸਕਦੀ ਆ ਇਹ ਕਿ ਤਿੰਨ ਸਕੇ ਭਰਾ ਤਿੰਨੋਂ ਹੀ ਟਰੈਕਟਰ ਦੇ ਉੱਪਰ ਬੈਠ ਕੇ ਖੇਡ ਰਹੇ ਸੀ, ਤਾਂ ਫਿਰ ਜਦੋਂ ਉਹ ਸੈਲਫ ਸਟਾਰਟ ਕਰਦੇ ਆ ਟਰੈਕਟਰ ਦੀ ਤਾਂ ਤਿੰਨੇ ਟਰੈਕਟਰ ਦੇ ਨੀਚੇ ਆ ਜਾਂਦੇ ਆ, ਜਿਹਦੇ ਕਰਕੇ ਤਿੰਨੇ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਆ। ਇੱਕ ਬੱਚੇ ਦੀ ਤਾਂ ਮੌਕੇ ਤੇ ਹੀ ਮੌਤ ਹੋ ਜਾਂਦੀ ਆ ਤੇ ਦੋ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ ਤੇ ਇਸ ਟਾਈਮ ਹਸਪੀਟਲ ਦੇ ਅੰਦਰ ਦਾਖਲ ਆ। ਮਾਂ-ਬਾਪ ਦਾ ਰੋ ਰੋ ਕੇ ਬੁਰਾ ਹਾਲ ਆ। ਡਾਕਟਰਾਂ ਤੋਂ ਮੰਗ ਕਰ ਰਹੇ ਨੇ ਕਿ ਕਿਸੇ ਤਰੀਕੇ ਸਾਡੇ ਬੱਚੇ ਨੂੰ ਬਚਾ ਦਿਓ, ਜਿਹੜੇ ਸਾਡੇ ਦੋ ਬੱਚੇ ਬਚੇ ਨੇ ਇਹਨਾਂ ਦੀ ਜਾਨ ਬਚਾ ਦਿੱਤੀ ਜਾਵੇ। ਬੇਹੱਦ ਦੁਖਦਾਇਕ ਤੇ ਮੰਦਭਾਗੀ ਘਟਨਾ ਕਿ ਉਸ ਹੱਸਦੇ ਵਸਦੇ ਪਰਿਵਾਰ ਦੇ ਨਾਲ ਪਲਾਂ ਵਿੱਚ ਹੀ ਕਹਿਰ ਵਾਪਰ ਗਿਆ। ਬੇਹੱਦ ਦੁਖਦਾਇਕ।